ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਕਮਲ ਵੀਰ ਕੋਲ ਆਏ ਆ ਆਪਾਂ ਕਮਲ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਦੋ ਤੁਹਾਨੂੰ ਪਹਿਲੇ ਸੂਏ ਝੋਟੀਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਮਲ ਜੀ।
ਹਾਂਜੀ।
ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784, ਇਹ ਤੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਤਿੰਨ ਗੱਬਣਾਂ ਤੇ ਇੱਕ ਸੂਈ ਹੈ ਨਾ?
ਹਾਂਜੀ ਹਾਂਜੀ।
ਸੂਈ ਵਿਖਾ ਦਈਏ ਪਹਿਲਾਂ।
ਸੂਈ ਵਿਖਾ ਦਿਓ, ਕੋਈ ਗੱਲ ਨਹੀਂ।
ਹਾਂ, ਦੇਖ ਸਕਦੇ ਪਹਿਲਾ ਸੂਆ ਝੋਟੀ ਆ ਤੇ ਕੱਦ ਕਾਠ ਪੂਰਾ ਜਵਾਨ ਆ, ਸੋਹਣੀ ਝੋਟੀ ਆ, ਨੀਲੀ ਦੀ ਝੋਟੀ ਆ ਜਿਹੜੀ ਨੀਲੀ 'ਚ ਹੀ ਆ ਜਾਂਦੀ ਆ।
ਬਹੁਤ ਚੰਗੀ ਝੋਟੀ ਹੈ।
ਇਹਦਾ ਇੱਕ ਸਿੰਗ ਠਾਹ ਨੂੰ ਆ ਤੇ ਇੱਕ ਤਾਂ ਨੂੰ।
ਢਾਲੀ ਹੈ ਬਹੁਤ, ਮਤਲਬ ਲੋਕੀ ਸਹੀ ਮੰਨਦੇ ਉਦਾਂ ਢਾਲਾ ਡੰਗਰ ਕਈ ਪੁਰਾਣੇ ਰੱਖਦੇ ਸੀ। ਚਲੋ ਹੁਣ ਤੇ ਲੱਭਦੀਆਂ ਘੱਟ ਹੈ ਢਾਲੀਆਂ।
ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋਇਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਸੂਈ ਨੂੰ ਵੀਡੀਓ ਹੋ ਗਏ 12-13 ਦਿਨ, ਕੱਟੀ ਮਗਰ ਦੇ। ਉਹ ਬੱਚਾ ਇਹਦਾ ਉਧਰ ਬੱਚਾ।
ਠੀਕ, 12 13।
ਦਿਖਾ ਦਿੰਨੇ ਬੱਚਾ ਵੀ। ਹਾਂਜੀ।
ਠੀਕ ਆ।
ਹਾਂਜੀ, 9 ਕਿਲੋ ਦੁੱਧ ਤਿਆਰ ਜੀ ਝੋਟੀ।
ਤਿਆਰ ਕਰ ਗਈ 9 ਲੀਟਰ ਪੂਰਾ?
ਹਾਂਜੀ, 9 ਕਿਲੋ ਦੁੱਧ ਤਿਆਰ ਆ।
ਕਿੰਨਾ ਕੁ ਚਵਾਈ ਜਾਊਗੀ?
ਬਹੁਤਾ ਨਹੀਂ ਯਾਰ, 10-11 ਕਿਲੋ ਝੋਟੀ ਦੁੱਧ ਕਰ ਜੂਗੀ।
ਪਹਿਲੇ ਸੂਏ
ਚੰਗੀ ਸੇਵਾ ਹੈ। ਦੁੱਧ ਉਹਨਾਂ 10 ਲੀਟਰ ਹੀ ਦੱਸਿਆ ਸੀ, ਉਹ ਤਾਂ 9 ਕਿਲੋ ਹੀ ਨਿਕਲਿਆ ਤੇ ਮੈਂ 9 ਹੀ ਤੁਹਾਨੂੰ ਦੱਸਿਆ।
ਠੀਕ ਆ।
ਹਾਂਜੀ ਹਾਂਜੀ, ਕਿਉਂਕਿ ਝੋਟੀ ਥੋੜੀ ਜਿਹੀ ਭਰਾਈ ਆਣ ਕੇ।
ਚਲੋ ਤੋਰ ਦਈਏ ਫਿਰ ਇਹਨੂੰ ਇੱਕ ਵਾਰੀ।
ਆ ਵੇਖ, ਇੱਕ ਸਿੰਗ ਮੀਣਾ ਵਾ।
ਉਹ ਤਰ੍ਹਾਂ ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ, ਠੰਡੀ ਬਹੁਤ ਜ਼ਿਆਦਾ, ਮੀਣੀ ਢਾਲੀ ਆ।
ਆਹ ਦੇਖ ਸਕਦੇ, ਇੱਧਰ ਦਾ ਸਿੰਗ ਠਾਹ ਨੂੰ ਆ, ਉੱਧਰਲਾ ਤਾਂਹ ਨੂੰ ਆ। ਕੱਦ ਕਾਠ ਚੰਗਾ ਵਾ ਜਿਹੜਾ ਇਹਦਾ।
ਬੜੀ ਵੱਡੀ ਆ ਝੋਟੀ।
ਆਹ ਕੱਟੀ ਜੇ ਵੀਰ ਜੀ ਇਹਦੀ?
ਹਾਂਜੀ ਹਾਂਜੀ।
ਕੱਟੀ ਹੁਣੇ ਦਿਖਾ ਦਿੰਦੇ ਤੁਹਾਨੂੰ। ਆਹ ਕੱਟੀ ਜਿਹੜੀ। ਦੁੱਧ 9 ਲੀਟਰ ਹੁਣ ਮੌਕੇ ਤੇ ਹੈਗਾ ਵਾ। 9-10 ਲੀਟਰ ਜਿਹੜਾ ਕਹਿੰਦੇ ਕਿ ਦੁੱਧ ਇਹਨੇ ਚਵਾਈ ਜਾਣਾ ਪਹਿਲੇ ਸੂਏ। ਉਸ ਤਰ੍ਹਾਂ ਵੀ ਜਿਹੜਾ ਥਣਾਂ ਦਾ ਸਾਈਜ਼ ਜਿਹੜਾ ਚੰਗਾ।
ਚੰਗਾ ਗੈਪ।
ਪਸਮ ਕੇ ਥਣ ਜਿਹੜਾ ਵਾ।
ਪਸਮ ਕੇ ਥਣ ਬਹੁਤ ਕੱਢਦੀ ਆ, ਬਹੁਤ ਜ਼ਿਆਦਾ ਬਣਾ ਜਾਂਦੀ, ਦੂਣੇ ਕਰ ਦਿੰਦੀ ਉਂਗਲਾਂ ਉਂਗਲਾਂ ਜਿੱਡੇ।
ਠੀਕ ਆ।
ਹਾਂਜੀ ਹਾਂਜੀ।
ਹਾਂ, ਇੱਧਰੋਂ ਵੀ ਆ ਦੇਖ ਸਕਦੇ ਵੱਟਾਂ ਵਾਲੇ ਥਣ ਆ ਸਾਰੇ, ਪਸਮ ਕੇ ਥਣ ਪੂਰਾ ਵਧੀਆ ਕਰ ਜਾਣਾ ਇਹਨੇ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਕਰਨ ਨੂੰ ਵੀਰ ਜੀ ਭਾਵੇਂ ਇਹਦਾ ਝੋਟੀ ਇਹੋ ਜਿਹੀ ਲੱਖ ਲੱਖ ਦੀਆਂ ਵਿਕਦੀਆਂ ਹੁਣ।
ਹਾਂਜੀ।
ਬਾਹਰ, ਕਿਉਂਕਿ ਜਿਹੜਾ ਛੋਟਾ ਭਾਅ ਉਹ ਤੇ ਖਤਮ ਹੀ ਹੋ ਗਿਆ।
ਹਾਂਜੀ।
ਆਪਾਂ ਝੋਟੀ ਦੇ ਦਾਂਗੇ ਪੂਰੇ 80,000 ਦੀ।
80,000 ਦੀ?
ਹਾਂਜੀ।
ਵਿੱਚੋਂ ਕਰਨੀ ਛੋਟ ਛਾਟ ਹੋਰ?
2000 ਹੀ ਛੱਡ ਦਾਂਗੇ।
ਠੀਕ ਹੈ ਜੀ।
78,000 ਦੀ ਇਹੋ ਜਿਹੀ ਝੋਟੀ ਬਾਹਰੋਂ ਮਿਲਦੀ ਨਹੀਂ, ਆਪ ਨਹੀਂ ਲਿਆਂਦੀ ਜਾਂਦੀ ਸੱਜਰ ਸੂਈ ਝੋਟੀ।
78,000 ਦੀ ਝੋਟੀ ਜਿਹੜੀ ਇਹ ਦੇ ਦਿਓਗੇ।
ਬਹੁਤ ਵੱਡੀ ਹੈ ਝੋਟੀ ਤੇ ਛੋਟੀ ਥੋੜਾ ਵਾ।
ਚੰਗੇ ਕੱਦ ਕਾਠ ਵਾਲੀ ਆ ਤੇ ਥਣ ਕਰੀਏ ਤੇ ਫਿਰ ਤਾਂ ਦੇਖ ਸਕਦੇ।
10 11 ਕਿਲੋ ਆਰਾਮ ਨਾਲ ਦਈ ਆ, ਉਹ ਸੀਲ ਬਹੁਤ ਆ।
ਠੀਕ ਹੈ ਜੀ।
ਥਣ ਇੰਨਾ ਨਾ ਕੱਢ ਜਾਂਦੀ ਪਸ਼ਮਾ ਕੇ।
ਠੀਕ ਹੈ।
ਹਾਂਜੀ, ਹਾਂਜੀ।
ਹੁਣ ਗੱਭਣਾਂ ਆ ਗਈਆਂ ਜਿਹੜੀਆਂ।
ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਹਾਂਜੀ ਹਾਂਜੀ, ਇਹ ਵੀ ਵੀਰ ਜੀ 6 ਦੰਦ ਝੋਟੀ ਆ।
ਕਿੰਨਾ ਕੁ?
ਪਹਿਲੇ ਸੂਏ ਸੂਣੀ ਹੈ, ਵਿਸਾਖੀ ਲਾ ਕੇ ਸੂਣੀ, 15 ਕੁ ਦਿਨ ਹੈਗੇ ਇਹਦੇ ਹਜੇ। 10 ਲੈ ਜੇ, 12 ਲੈ ਜੇ, 15 ਦਿਨ ਲੈ ਜੇ।
ਠੀਕ ਹੈ। ਤੋਰੋ ਹਾਂ ਫਿਰ ਇਹਨਾਂ ਨੂੰ।
ਤਿਆਰ ਹੀ ਆ ਉਦਾਂ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਜੀ ਇਹ ਵੀ 10-12 ਕਿਲੋ ਚਵਾਈ ਜਾਊਗੀ। ਬੜਾ ਮੱਝ ਨੂੰ ਦੁੱਧ ਹੁੰਦਾ ਵਾ, 10 ਕਿਲੋ ਕਹਿ ਦਈਦਾ ਵਾ, 10 12 ਕਿਲੋ ਦੁੱਧ ਵੱਧ ਹੁੰਦਾ।
ਆ ਪਹਿਲੇ ਸੂਏ ਜਿਹੜਾ ਝੋਟੀ ਨੇ ਸੂਣਾ ਹੈ।
ਹਾਂਜੀ।
ਚੰਗੇ ਪਿੱਠ ਪੁੜੇ ਦੀ ਆ। ਬਾਕੀ ਸੋਹਣੀ ਝੋਟੀ ਆ ਜਿਹੜੀ ਪਹਿਲਾ ਹੀ ਸੂਆ ਇਹਨੇ ਸੂਣਾ ਹੈ। ਸਾਂਭੀ ਸੁੰਭੀ ਚੰਗੀ ਹੈ। ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਊਗੀ। ਕਿੰਨਾ ਇਹਦਾ ਮੁੱਲ ਰੱਖਣਾ ਵੀਰ ਜੀ?
ਵੀਰ ਜੀ 4 ਦਿਨ ਕੋਈ ਝੋਟੀ ਸਾਂਭ ਲੂ ਨਾ, ਭਾਵੇਂ ਪੂਰੇ 1 ਲੱਖ ਦੀ ਵੇਚ ਲੇ।
ਹਾਂਜੀ।
ਹੈ ਝੋਟੀ 1 ਲੱਖ ਦੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਜਿਹੜੀ ਤਗੜੀ ਆ।
ਤੇ ਅੱਜ ਕਿੰਨੇ ਦੀ ਆ ਫਿਰ?
ਅੱਜ ਵੀਰ ਜੀ ਇਹ ਝੋਟੀ ਦੇ ਦਾਂਗੇ ਤੁਹਾਨੂੰ ਹਾਂ ਨਾ ਜਿਹੜੀ ਆ 85,000 ਦੀ।
85,000 ਦੀ।
ਹਾਂਜੀ ਹਾਂਜੀ, 85
ਬਾਕੀ ਵਿੱਚ ਛੋਟ ਛਾਟ ਹੋ ਜੂਗੀ।
ਪੰਜ ਹੀ ਕਰ ਦਾਂਗੇ, 80 ਦੇ ਦਾਂਗੇ।
ਅੱਛਾ, 80,000 ਦੀ ਦੇ ਦੋਗੇ।
ਬਰਾਬਰ ਹੀ ਕਰ ਦੇਣੇ 78 78, ਜਿਹੜਾ ਮਰਜ਼ੀ ਕੋਈ।
ਅੱਛਾ, 78 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂ, ਛੋਟ ਛਾਟ ਹੋ ਜੂ ਵਿੱਚੋਂ। ਦੋਵੇਂ ਝੋਟੀਆਂ ਵੱਡੀਆਂ, ਪੋਲੇ ਨਹੀਂ ਹੈਗੇ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਵੈੜਾਂ ਆ ਗਈਆਂ ਦੋ ਹਨਾ?
ਹਾਂਜੀ, ਵੈੜਾਂ ਵੱਡੀਆਂ ਵੀਰ ਜੀ, ਡੰਗਰ ਸਾਰੇ ਅੱਜ ਵੱਡੇ ਹੀ ਆ, ਨਗੀਨੇ ਹੀ ਆ।
ਠੀਕ ਆ।
ਹਾਂ, ਦੁੱਧ ਵਾਲੇ ਹੀ, ਹਾਂਜੀ। ਇਹ ਵੀ ਨਵੀਆਂ ਨਵੀਆਂ ਵੀ ਦੂਜੇ ਦੂਜੇ ਸੂਏ ਵੈੜਾਂ।
ਅੱਜ ਸਾਰੀਆਂ ਨਵੀਆਂ ਆ ਕੇ ਗਾਂ ਵੀ ਅਜੇ ਸੂਵੇ ਚੋਣ ਵਾਲੀਆਂ ਵਾ।
ਉਹ ਪਹਿਲੇ ਪਹਿਲੇ ਸੂਏ ਝੋਟੀਆਂ, ਗਾਵਾਂ ਦੂਜੇ ਦੂਜੇ ਸੂਏ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੀਰ ਜੀ 20 ਕਿਲੋ ਦੁੱਧ ਵਾਲੀ ਆ ਵੱਛੀ।
ਅੱਛਾ,
ਹਜੇ ਤਾਂ ਸ਼ਾਇਦ ਮਾਰਦੀ, ਦੋਹੇ ਦੇਣ ਇਹਨੇ ਲੈ ਜਾਣੇ ਆ 15।
ਠੀਕ ਆ।
ਹਜੇ ਤਾਂ ਬਾਨੀ ਬਹੁਤ ਆ ਵੱਛੀ।
ਦੁੱਧ ਤੋਰ ਦਈਏ ਫਿਰ ਇਹਨੂੰ।
ਹਾਂਜੀ, ਵੱਡੀ ਹੈ।
20 ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਇਹ ਵੀ ਚਵਾਈ ਜਾਊਗੀ।
ਆਰਾਮ ਨਾਲ ਭਰੀ ਜਾਓ, ਜਰਸੀ ਗਾਂ ਬੂਥੀ ਵੇਖੋ ਕਿੱਡੀ ਸੋਹਣੀ ਆ। ਪਹਾੜੀ ਹੈ ਵੀ ਗਾਂ, ਬਹੁਤ ਪਹਾੜੀ ਹੈ।
ਠੀਕ ਹੈ, ਤੋਰ ਦੋ।
ਹਾਂਜੀ, ਬਹੁਤ ਸੋਹਣੀ।
ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ?
ਵੀਰ ਜੀ ਮੁੱਲ ਤੇ ਇਹੋ ਜਿਹੀਆਂ ਉਦਾਂ ਵੱਛੀਆਂ 65-70 ਦੀਆਂ ਵਿਕਣ ਡੀਆਂ ਵਾ।
ਹਾਂਜੀ
ਮੁੱਲ ਇਹ ਆ ਵੀ ਭਾਵੇਂ ਥੋੜਾ ਕਿਸੇ ਨੂੰ 2-4 ਹਜ਼ਾਰ ਜ਼ਿਆਦਾ ਲੱਗੇ, ਮੈਂ ਕਹਿ ਨਹੀਂ ਸਕਦਾ, ਤੇ ਲੱਗਣਾ ਨਹੀਂ ਚਾਹੀਦਾ ਬਾਜ਼ਾਰ ਦੇ ਹਿਸਾਬ ਨਾਲ, ਕਿਉਂਕਿ ਪਰ ਡੰਗਰ ਇਹ ਆ ਵੀ ਬੱਜੇ ਵੀ ਕਿਤੇ ਕਿੱਲਿਆਂ 'ਚ ਚੰਗੇ ਲੱਗਣਗੇ।
ਹਾਂਜੀ। ਚੀਜ਼ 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 ਦਾ ਹੀ ਮੁੱਲ ਪੈਣਾ ਵਾ।
ਚੀਜ਼ ਦਾ ਮੁੱਲ ਆ, ਮੈਂ ਤੇ ਚੀਜ਼ ਬਿਲਕੁਲ ਬਿਲਕੁਲ ਚੰਗੀ ਆ ਵੱਛੀ।
ਬਾਕੀ ਇਹਦਾ ਵੀ ਕੱਦ ਕਾਠ ਚੰਗਾ ਵਾ, ਚੰਗੀ ਬੇਲਦੀ ਆ, ਤਿਆਰ ਹੋਣੀ ਹੈ ਜੇ।
ਇਹ 60,000 ਦੀ ਹਾਂ ਨਾ ਦੇ ਦਾਂਗੇ।
60,000 ਦੀ।
ਬੜਾ ਹਾਂਜੀ ਵਧੀਆ, ਬਾਹਰੋਂ ਆ ਵੱਛੀ 60 ਦੀ ਲੈ ਲਈਦੀ ਆ, ਉਹ ਚੋਂ 2000 ਕਰ ਦਾਂਗੇ ਮਾਨ।
ਠੀਕ ਆ। ਠੀਕ ਹੈ ਜੀ।
ਹਾਂਜੀ, 58,000 ਤੇ ਛੋਟ ਛਾਟ ਹੋ ਜਾਊਗੀ।
ਤੇ
ਆ ਵੀ ਵੱਛੀ ਵੀਰ ਜੀ, ਇਹ ਵੀ ਦਿਨ 15 ਲੈਂਦੀ ਜੇ।
ਅੱਛਾ ਜੀ।
15 ਲੈ ਜੇ, 20 ਲੈ ਜੇ, ਪਰ ਵੱਛੀ ਬੜੀ ਵੱਡੀ ਹੈ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ 20-25 ਕਿਲੋ ਭਰੀ ਜਾਊਗੀ। 20 ਤੋਂ ਪਲੱਸ ਇਹਨੂੰ ਜਾਣਾ ਚਾਹੀਦਾ, ਪਰ 20 ਕਿਲੋ ਦੀ ਗਾਰੰਟੀ ਦਵਾਂਗੇ।
ਚਲੋ ਤੋਰ ਦਈਏ ਫਿਰ ਇਹਨੂੰ।
ਹਾਂਜੀ।
ਬਾਕੀ ਹੈਗੀ ਇਹ ਵੀ ਥੋੜੀ ਕ੍ਰੋਸ ਪੰਚ ਹੀ ਆ।
ਸੇਵਾ ਕਰ ਲੂਗਾ, ਇਹਨੂੰ ਦੋ ਬੋਰੀਆਂ ਚਾਰ ਲੂਗਾ, ਰੁਪਈਆ ਭਾਵੇਂ 20,000 ਵੱਧ ਵੱਧ ਵੱਧ।
ਠੀਕ ਹੈ ਜੀ।
ਹਾਂਜੀ, ਹਾਂਜੀ। ਚੰਗੀ, ਵਜਨ ਵਜਨ ਬੜਾ।
ਠੀਕ ਹੈ ਜੀ, ਲੈ ਆਓ ਜੀ। ਕੱਦ ਵਜਨ ਦੀ ਚੰਗੀ ਹੈ ਇਹ ਵੀ, ਸਾਂਭੀ ਸੁੰਭੀ ਚੰਗੀ ਆ ਜਿਹੜੀ। ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਵੇਖੇ, ਆਪਣੀ ਨਿਗਾਹ ਚੋਂ ਕੱਢ ਕੇ ਖੜੇ, ਪਤਾ ਲੱਗ ਜਾਂਦਾ ਚੰਗੀ ਤਰ੍ਹਾਂ।
ਇਹ ਡੰਗਰ ਵੀ ਚੰਗੇ ਆ। ਜੇ ਕਿਸੇ ਦੇ ਘਰ ਇਦਾਂ ਜਾਣਗੇ ਆਨਲਾਈਨ ਤਾਂ ਵੀ ਕੋਈ ਖੁਸ਼ ਹੋਊਗਾ, ਜੇ ਕੋਈ ਇੱਥੇ ਆਣ ਕੇ ਵੇਖੂਗਾ ਤਾਂ ਵੀ ਕਹੂਗਾ ਵੀ ਡੰਗਰ ਹੈਗੇ ਆ।
ਠੀਕ ਹੈ ਜੀ।
ਇਹ ਨਹੀਂ ਵੀ ਉਹ ਹੋਣ ਨਿੱਕੀਆਂ ਨਿੱਕੀਆਂ ਤੇ ਹਨਾ ਜਿੱਦਾਂ ਜਾ ਕੇ ਬੰਦਾ ਕਈ ਜਿਹੜੇ ਹੁੰਦਾ ਵਾ ਵੀ ਯਾਰ ਨਿੱਕਾ ਡੰਗਰ ਵੱਡਾ ਵਾ, ਭਾਰੇ ਆ ਡੰਗਰ ਸਾਰੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਇੱਕ ਵਾਰੀ ਥਣ ਇਹਦੇ ਵੀ ਦਿਖਾ ਦਈਏ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ ਵੱਛੀ ਤਿਆਰ ਹੋ ਕੇ ਉਦਾਂ 70,000 ਦੀ ਆ। ਹਾਂਜੀ। ਆਪਾਂ ਤੇ ਸਾਂਭਾਂਗੇ ਨਾ, ਉਹ ਝੋਟੀ ਵੀ ਚਲੀ ਤੇ ਇਹ ਜਿਹੜੀ ਆ ਵੱਛੀ ਵਿਸਾਖੀ ਤੇ ਖੜਨ ਦਾ ਇਰਾਦਾ ਉਹਨਾਂ ਤੇ। ਅੱਛਾ। ਤਿਆਰ ਕਰਾਂਗੇ ਇਹਨਾਂ ਨੂੰ 15 ਦਿਨ।
ਠੀਕ ਹੈ।
ਤੇ ਜੇ ਨਾ, ਜੇ ਇਦਾਂ ਵਿਕ ਗਈਆਂ, ਉਦੋਂ ਤਾਂ ਭਾਵੇਂ 70 ਦੀ, 75 ਦੀ ਉੱਥੇ ਵੇਚ ਲਈਏ।
ਠੀਕ ਹੈ।
ਹੁਣ ਆਪਾਂ 60 ਦੀ ਇਹ ਵੀ ਦੇ ਦਾਂਗੇ।
60,000 ਦੀ ਦੇ ਦੋਗੇ?
ਉਹ ਚੋਂ ਵੀ ਦੋ ਛੋਟ ਕਰ ਦਾਂਗੇ।
ਅੱਛਾ, 58, 58।
58,000 ਦੀਆਂ ਤੇ ਉਹ 78, 78 ਦੀ।
ਠੀਕ ਆ।
ਹਾਂਜੀ, ਭਾਵੇਂ ਕੋਈ ਝੋਟ ਮੱਝਾਂ ਇੱਕੋ ਰੇਟ ਤੇ, ਗਾਈਆਂ ਇੱਕੋ ਰੇਟ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਸ ਜੀ, ਬਾਕੀ ਆਣ ਕੇ ਤਸੱਲੀ ਕਰੋ।
ਬਾਕੀ ਕੋਈ ਵੀਰ ਆਣ ਕੇ ਆਪਣੀ ਤਸੱਲੀ ਕਰਕੇ, ਪਾਸ ਕਰਕੇ, ਚਵਾਈ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਕੇ ਕਰੋ, ਬਿਲਕੁਲ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।